ਦੇ ਗਾਇਸ ਕੰਟੈਕਟ ਹੋ ਨਹੀਂ ਨਹੀਂ ਇੱਕ ਮਿੰਟ ਹੋ ਲੈ ਆ ਜੋ ਵੀ ਹੈ ਨਾ ਇਹ ਦੇਣ ਲੱਗੇ ਆ ਕਿੱਥੋਂ ਇਹ ਨਹੀਂ ਦਿਲ ਦੇ ਲੱਗੇ ਮੈਂ ਤਾਂ ਸੱਚੀ ਬਾਤ ਬਾਰੇ ਹੋਗਾ ਤੇਨਖਾਲ ਬਥੋੜੇ ਨਾ ਤੂੰ ਦਿਲੋਂ ਦੇਣ ਲਗਾ ਨਾ ਨਜ਼ਰੋਂ ਖਿੱਚ ਕੇ ਲੈਣ ਲੱਗੀ ਆ ਨਾ ਤੈਨੂੰ ਮੈਨੂੰ ਫੇਕ ਕੇ ਦੇਣ ਲਗਾ ਤੇਰੀ ਬਾਤ ਸੁਣ ਲਈ ਆ ਹੁਣ ਤੁਸੀਂ ਮੇਰੀ ਸੁਣ ਲਵੋ ਦੱਸ ਕੇ ਦਾ ਵਿਆਹ ਗੋਪੀ ਛੋਕਰ ਦਾ ਵਿਆਹ ਤਾਂ ਹੋ ਗਿਆ ਪਰ ਉਸ ਦੀਆਂ ਹਰਕਤਾਂ ਨਹੀਂ ਬਦਲੀਆਂ ਆਪਣੀ ਘਰ ਵਾਲੀ ਨੂੰ ਵੀ ਉਸ ਨੇ ਆਪਣੇ ਨਾਲ ਸ਼ਾਮਿਲ ਕਰ ਲਿਆ ਅੱਜ ਗੋਪੀ ਦੇ ਘਰ ਮਹੰਤ ਆਏ ਤੇ ਦੇਖੋ ਫਿਰ ਕਿਦਾਂ ਮਨੀ ਤੇ ਗੋਪੀ ਨੇ ਰੌਣਕਾਂ ਲਾਈਆਂ ਦਸ ਕਿਨਨ ਕਰਮਾਂ ਵਾਲਾ ਲੈ ਜੋ ਡੋਲੀ ਪਾਕੇ ਮਿੱਠੀ ਜੜਾ ਨਾਗ ਅਰ ਜੀ ਨਵੇਂ ਟਿਕਾਰ ਬਸਾਵੇ ਬੱਤੇ ਦੀ ਪਤਰੀ ਮਾ ਚਾਗਲੀ ਅੰਮ੍ਰਿਤ ਵਰਸਾਵੇ ਪੋਟਾ ਪੋਟਾ ਕੰਦੀ ਆਈਆ ਐਸੇ ਜੀ ਅੱਜਾਂ ਦਾ ਅੱਜ ਮੇਰੇ ਮਿਸਟਰ ਗਾਈਸ ਕੰਟੈਕਟ ਉਹ ਨਹੀਂ ਨਹੀਂ ਇੱਕ ਮਿੰਟ ਹੋ ਜਾ ਆ ਜੋ ਵੀ ਹੈ ਨਾ ਇਹ ਦੇਣ ਲੱਗੇ ਆ ਕਿੱਥੋਂ ਇਹ ਨਹੀਂ ਦਿਲ ਦੇ ਲੱਗੇ ਦਿਲੋਂ ਮੈਂ ਤਾਂ ਸੱਚੀ ਬਾਤ ਹੋਗਾ ਤੇਨੀ ਕੱਲ ਮਸੌਂਡੇ ਨਾ ਤੂੰ ਦਿਲੋਂ ਦੇਣ ਲੱਗਾ ਨਾ ਨਜ਼ਰੋਂ ਖਿੱਚ ਕੇ ਲੈਣ ਲੱਗੀ ਆ ਨਾ ਤੂੰ ਮੈਨੂੰ ਫੇਕ ਕੇ ਦੇਣ ਲੱਗਾ ਤੇਰੀ ਬਾਤ ਸੁਣ ਲਈ ਆ ਹੁਣ ਤੁਸੀਂ ਮੇਰੀ ਸੁਣ ਲਵੋ ਇੱਥੇ 4000 ਹੋਰ ਪਾਓ ਮੈਨੂੰ ਥੋੜੇ 21000 ਆ ਗਏ ਗੱਲ ਖਤਮ ਤੂੰ ਰੰਗ ਬੋਲ ਰੋਲਾ ਨਹੀਂ ਪਾਉਣਾ ਹੁਣ ਕਿੱਥੇ ਲੈ ਜਾ ਪਾ ਦੇ ਦੇ ਲੈ ਲੈ ਮੂੰਹ ਦਾ ਗੱਲ ਹੈ ਤੇ ਚਾਚਾ ਨੂੰ ਕਿਦਾਂ ਨੂੰ ਮੂੰਹ ਕਰਾਉਣਾ ਚਾਚਾ ਨੂੰ ਆ ਮੇਰਾ ਵੀ ਮੂੰਹ ਕਰਾਣਾ ਤੂੰ ਆਪਣੇ ਬਾਰੇ ਗਾਣਾ ਬਿਲਕੁਲ ਨਹੀਂ ਜੇ ਤੁਸੀਂ ਵੀ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਧੰਨਵਾਦ